ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ, ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਭਾਜੀ, ਦੂਰ ਦਾ ਟੂਰ ਕੱਢਿਆ ਅੱਜ ਆਪਦਾ।
ਹਾਂਜੀ ਹਾਂਜੀ। ਉਹ ਕੀਤਾ ਸੀ ਵੀਰ ਨੇ ਫੋਨ ਤੇ ਫਿਰ ਉਧਰ।
ਹਾਂਜੀ ਹਾਂਜੀ, ਠੀਕ ਹੈ। ਤਾਂ ਮੇਰੇ ਕੋਲ ਵੀ ਅਜੇ ਮਾਲ ਆਇਆ ਸੀ।
ਅੱਛਾ ਜੀ।
ਤੇ ਇਹ ਨਾਲ ਦੇ ਮੁੰਡੇ ਕਹਿਣ ਡੇ, ਕਹਿੰਦੇ ਸਵੇਰੇ ਪਾਈਏ ਵੀਡੀਓ। ਤੇ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਕਿਹਾ ਚਮਿਆਰੀ ਥਾਣੀ ਲੰਘਣ ਡਏ ਆ।
ਅੱਛਾ ਅੱਛਾ। ਹਾਂਜੀ ਹਾਂਜੀ।
ਮੈਂ ਚਲ ਪਾ ਲੈਂਦੇ ਆ।
ਹਾਂਜੀ।
ਹੋਰ ਪਰਿਵਾਰ ਠੀਕ ਠਾਕ ਜੇ?
ਹਾਂ ਵਧੀਆ, ਕਿਰਪਾ ਜੀ ਤੁਹਾਡੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ ਭਾਈ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਭਾਈ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਭਾਜੀ, ਕਰੋ ਜੀ।
ਆ ਗੱਭਣ ਤੋਂ ਕਰ ਲਈਏ?
ਇਹ ਦੂਜਾ ਸੂਆ ਭਾਈ ਝੋਟੀ ਜੇ।
ਅੱਛਾ ਜੀ।
ਤੇ ਜੈਡ ਬਲੈਕ ਹੈ, ਇੱਕ ਵਾਲ ਨਹੀਂ ਸਿਰ ਤੋਂ ਲੈ ਕੇ ਤੇ ਪੂਛ ਤੱਕ ਹੋਊਗਾ।
ਠੀਕ ਹੈ ਠੀਕ ਹੈ ਜੀ। ਤੇ ਦੂਜਾ ਸੂਆ ਸੂਣਾ ਨੇ ਨਾ।
ਤੇ ਦੂਜਾ ਸੂਆ ਝੋਟੀ ਜੇ, ਵੇਖੋ ਥਣ ਭਾਂਡਾ ਵੇਖੋ, ਵਲੈਤਨ ਗਾਂ ਨੂੰ ਵੀ ਪਰੇ ਕਰਦੀ
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਅੱਜ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਵਾ।
ਆ। ਹੂੰ
ਤੇ ਬਾਕੀ ਜੈਡ ਬਲੈਕ ਆ। ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਆਉਣ ਸੇ ਨਹੀਂ ਤੋੜਦਾ ਬੂਹੇ ਲੱਗੂ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਐਨ ਗੋਲ ਗਾਲ ਸਿੰਗ ਕੀਤਾ ਪੂਰਾ ਤੇ ਨਿੱਕਾ ਜਿਹਾ ਫੇਸ ਆ। ਬਾਕੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਕਿੰਨਾ ਕੁ ਚਵਾਇਆ ਸੀ ਦੁੱਧ ਵੀਰ ਜੀ ਨੇ ਪਹਿਲਾ ਸੂਏ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਝੋਟੀ ਨੇ ਦਿੱਤਾ, ਵੀਰ ਹੋਣੀ ਦੱਸਦੇ ਆ।
ਅੱਛਾ, ਠੀਕ ਹੈ ਠੀਕ ਹੈ ਜੀ।
ਤੇ ਬਾਕੀ ਲੇਵੇ ਤੋਂ ਤੁਸੀਂ ਹਿਸਾਬ ਲਾ ਲਓ, ਥਣ ਵੇਖ ਲਓ ਗਿੱਟ ਗਿੱਟ ਤੇ ਲੱਗਾ ਏ।
ਹਾਂਜੀ ਹਾਂਜੀ ਹਾਂਜੀ। ਬਾਕੀ ਵਿਰਲਾ ਵਰਲਾ ਵੀ ਕਾਫੀ ਆ
ਬਾਕੀ ਜਾਤ ਨਸਲ ਬੜੀ ਆ।
ਤੇ ਪਿਓਰ ਜੈਡ ਬਲੈਕ ਆ ਗਈ ਆ ਤੇ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਕਿਤੇ ਪੂਛ ਤੱਕ ਵੀ। ਇਹ ਬਹੁਤ ਹੀ ਜ਼ਿਆਦਾ। ਤੇ ਜੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ?
ਵੀ ਜੀ ਇਹ ਦੋ ਚਾਰ ਦਿਨ ਹੀ ਆ।
ਠੀਕ ਹੈ ਠੀਕ ਹੈ, ਬਿਲਕੁਲ ਤਿਆਰ ਹੀ ਆ ਕੇ।
ਹਾਂਜੀ, ਬਿਲਕੁਲ ਤਿਆਰੀ 'ਚ ਹੀ ਆ ਹੁਣ।
ਠੀਕ ਹੈ। ਲਓ ਬਾਈ ਜੀ, ਅਜੇ ਪੂਰਾ ਸੂਲ ਤੱਕ ਲੱਗਾ ਵਾ ਹਵਾਨਾ।
ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਇਹੋ ਜਿਹੀਆਂ ਝੋਟੀਆਂ ਲੋਕ ਇੱਕ ਵੀਹ ਵੀ ਕਰੀ ਜਾਂਦੇ ਮੁੱਲ ਹਨਾ, ਆਪਾਂ ਜਾਇਜ਼ ਹੀ ਕਰੀਏ ਹਨਾ।
ਹਾਂਜੀ ਹਾਂਜੀ। ਹਾਂਜੀ।
ਆਪਾਂ ਮੁੱਲ ਇਹਦਾ ਲੱਖ ਜੇ ਤੇ ਪਚਾਨਵੇਂ ਦੀ ਦੇ ਦਈਏ ਝੋਟੀ।
ਅੱਛਾ ਜੀ। ਕਰ ਦਈਏ ਮਾਨਤਾਨ ਜਿੱਥੇ ਕਿ ਛੱਡ ਹੀ ਦੇਣੀ।
ਹਾਂ ਨਾ ਹੀ ਕਰੀਏ ਭਾਜੀ, ਬਾਨਵੇਂ ਹਜ਼ਾਰ ਦੀ ਦੇ ਦਈਏ ਝੋਟੀ ਭਾਜੀ।
ਹਾਂਜੀ। ਠੀਕ ਆ ਜੀ।
ਹਾਂਜੀ।
ਤੇ ਕਰ ਦਈਏ ਮਾਨਤਾਨ
ਵੇਖ ਲਓ ਭਾਜੀ,
ਨਹੀਂ ਜਿੱਥੇ ਦੋ ਸੌ ਰੁਪਈਏ ਛੋਟ ਵਾਲਾ ਕੰਮ ਕਰੀਏ ਅੱਜ।
ਕਰ ਦੋ ਆਪ ਹੀ।
ਨਹੀਂ, ਤੁਸੀਂ ਦੱਸੋ।
ਚਰਨਜੀਤ ਭਾਜੀ ਜੋ ਕਹਿ ਦੂ ਉਹੀ ਹੋ ਜਾਊ।
ਠੀਕ ਹੈ। ਲਓ ਬਾਈ ਜੀ, ਪੂਰੇ ਨੱਬੇ ਹਜ਼ਾਰ ਦੀ।
ਕੋਈ ਨਹੀਂ, ਮੇਰੇ ਵੀਰਾਂ ਨੇ ਕਹਿ ਤਾ ਨੱਬੇ ਦੇ ਦਾਂਗੇ, ਸਿਰਫ ਦੋ ਸੌ ਰੁਪਈਆ ਹੁਣ ਛੋਟ ਹੀ ਹੋਣੀ ਆ, ਕਿਉਂਕਿ ਵੀਰ ਭਰਾ ਫੇਰ ਪਤਾ ਕੀ ਕਹਿ ਦਿੰਦੇ, ਭਾਜੀ ਨਹੀਂ ਤੁਸੀਂ ਨੱਬੇ ਦੇ ਮੂੰਹੋਂ ਕਿਹਾ।
ਠੀਕ ਠੀਕ ਹੈ ਠੀਕ ਹੈ। ਲਓ ਬਾਈ ਜੀ ਅੱਜ। ਹਾਂਜੀ ਹਾਂਜੀ ਹਾਂਜੀ।
ਆਪਾਂ ਤੇ ਵੇਖੋ ਵੀ ਹੁਣ ਜੋ ਭਾਜੀ ਇਹਨਾਂ ਨੇ ਕਹਿ ਤਾ, ਆਪਾਂ ਕਿਹਾ ਚਲੋ ਠੀਕ ਆ।
ਅੱਛਾ ਅੱਛਾ। ਨਹੀਂ ਨਹੀਂ, ਠੀਕ ਹੈ ਠੀਕ ਹੈ। ਲਓ ਬਾਈ ਜੀ, ਪੂਰੇ ਨੱਬੇ ਹਜ਼ਾਰ ਦੀ ਤੇ ਬਾਕੀ ਹੁਣ ਉਹ 'ਚੋਂ ਦੋ ਸੌ ਰੁਪਈਆ ਛੋੜ ਹੀ ਹੋਣੀ ਆ।
ਹੁਣ ਇਹ ਸਿਰਫ ਦੋ ਸੌ ਰੁਪਈਆ ਛੋਟ ਚਲੋ। ਹਾਂ, ਬਾਕੀ ਤੁਸੀਂ ਸਿਆਣੇ, ਇਹੋ ਜਿਹੀਆਂ ਝੋਟੀਆਂ ਨਹੀਂ ਮਿਲਦੀਆਂ ਨੇ ਬਾਹਰ।
ਨਹੀਂ ਮਿਲਦੀਆਂ, ਸਹੀ ਗੱਲ ਹੈ ਜੀ। ਲਓ ਬਾਈ ਜੀ, ਬਾਕੀ ਬਹੁਤ ਜ਼ਿਆਦਾ ਚੰਗੀ ਆ ਤੇ ਦੂਜਾ ਸੂਆ ਸੂਣਾ ਉਹਨੇ ਤੇ ਪਿਓਰ ਜੈਡ ਬਲੈਕ ਆ ਗਈ।
ਬਾਕੀ ਕੱਦ ਵਜਨ ਵੇਖ ਲਓ ਝੋਟੀ ਦਾ। ਹਾਂਜੀ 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 ਵੀਰ ਜੀ, ਵੇਖੋ ਝੋਟੀ, ਪਹਿਲਾ ਸੂਆ ਝੋਟੀ ਸੂਈ ਜੇ, ਤੀਜਾ ਚੌਥਾ ਦਿਨ ਆ ਸੂਈ ਨੂੰ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਅੱਛਾ ਜੀ।
ਆ ਖੋਲੀ ਪਿੱਦੂ ਵੀਰ, ਤੇ ਨੌ ਦਸ ਕਿਲੋ ਬੋਲਾ ਝੋਟੀ ਦੇ ਥੱਲੇ।
ਠੀਕ ਹੈ ਜੀ। ਠੀਕ ਹੈ ਠੀਕ ਹੈ।
ਹਾਂਜੀ। ਇਹ ਝੋਟੀ ਸਾਢੇ ਸੱਤ ਵਜੇ ਦੀ ਵੀਰ ਜੀ ਚਵਾਈ ਜੇ, ਉਹਦੇ ਵਾਂਗੂ ਹੀ ਉਤਰਾ ਬਣਦੀ ਆ ਜੇ ਟਾਈਮ ਦੀ ਚੋਈ ਹੋਵੇ।
ਲਓ ਬਾਈ ਜੀ, ਚੰਗੇ ਕੱਦ ਕਾਠ। ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਥਣ ਭਾਂਡਾ ਵੇਖੋ ਝੋਟੀ ਦਾ।
ਐਨ ਗਿੱਠ ਗਿੱਠ ਤੇ ਇਹਦਾ ਵੀ ਥਣ ਲੱਗਾ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਜਵਾਕ ਕੀ ਆ ਗਿਆ ਭਾਜੀ ਪਿੱਛੇ?
ਇਹਦੇ ਮਗਰ ਕੱਟਾ ਵੀਰ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ ਤੇ ਪਿਓਰ ਜੈਡ ਬਲੈਕ ਹੈ ਵੀ ਤੇ ਪੂਛ ਤੇ ਵਾਲ ਥੋੜੇ ਜਿਹੇ ਚਿੱਟੇ ਹੈਗੇ ਆ। ਬਾਕੀ ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ। ਤੇ ਚਲੋ ਦੂਜੇ ਸੂਬੇ ਨੂੰ ਚੰਗਾ ਜੇ ਕੱਦ ਕੁੱਦ ਵੀ ਮਸਣਾ ਕਰ।
ਕੱਦ ਵਜਨ ਵੇਖ ਲਓ ਉਦਾਂ ਹੀ ਕਿੰਨਾ ਝੋਟੀ ਦਾ, ਹੋਰ ਹਜੇ ਕਰ ਜੂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਛੇ ਦੰਦ ਆ, ਛਿੱਗੀ ਲੱਗੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰ ਸਕਦੇ ਹੋ ਤੁਸੀਂ ਲਾਗੇ ਨੂੰ ਚੈੱਕ। ਤੇ ਸਾਢੇ ਕੁ ਸੱਤ ਵਜੇ ਦਿਨੇ ਚਵਾਈ ਹੋਈ ਆ ਤੇ ਅਜੇ ਉਸ ਹਿਸਾਬ ਨਾਲ ਮੇਰਾ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਕੀ
ਤੇ ਜਦੋਂ ਜੱਗੇ ਭਾਜੀ ਇਹ ਪਸਮਦੀ ਆ ਨਾ, ਵੀ ਇਹ ਥੱਲੇੋਂ ਹੋਰ ਹੀ ਬਣ ਜਾਂਦੀ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇੰਨੀ ਚਵਾਈ ਆ ਵੀ ਹੱਦੋਂ ਹੀ ਵੱਧ ਝੋਟੀ ਨੂੰ ਲੱਗੀ।
ਠੀਕ ਹੈ, ਠੀਕ ਹੈ, ਯਾਨੀ ਕਿ ਮੌਕੇ ਤੇ ਲਾ ਲਈ ਦੁੱਧ ਉੱਥੇ।
ਹਾਂ, ਬਹੁਤ ਨਹੀਂ ਥਣ ਹੀ ਬੜਾ ਪਿਆਰਾ ਬਣਾਉਂਦੀ ਆ, ਐੜਾ ਮੋਟਾ ਤੇ ਐੜਾ ਲੰਮਾ।
ਅੱਛਾ ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ?
ਹਾਂਜੀ, ਮੁੱਲ ਤੇ ਵੇਖ ਲਓ ਵੀਰ ਜੀ, ਜੀ ਕਰਦਾ ਲੱਖ ਦੀ ਵੇਚ ਦਈਏ।
ਹਾਂਜੀ।
ਤੇ ਇਹ ਵੀ ਸੇਮ ਹੀ ਕਰ ਦਈਏ ਮੁੱਲ।
ਨੱਬੇ ਹੀ
ਹਾਂਜੀ,
ਦੇਖ ਲਓ, ਕਰਨਾ ਮਾਨਤਾਨ ਤੇ ਕਰ।
ਨਹੀਂ ਦੱਸ ਦਿਓ ਤੁਸੀਂ ਭਾਜੀ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਹੈ, ਕੋਈ ਗੱਲ ਨਹੀਂ, ਕਰ ਦਿਓ ਤੁਸੀਂ ਆਪ ਹੀ।
ਨਹੀਂ ਨਹੀਂ, ਹੁਣ ਦੱਸ ਦਈਏ ਤੁਸੀਂ ਦੱਸ। ਨਹੀਂ ਭਾਜੀ।
ਨਹੀਂ ਠੀਕ ਹੈ ਵੀਰ ਜੀ, ਚਰਨਜੀਤ ਭਾਜੀ ਨੇ ਕਹਿ ਤਾ ਅਠਾਸੀ ਦੀ ਦੇ ਦਾਂਗੇ, ਸਿਰਫ ਦੋ ਸੌ ਰੁਪਈਆ ਛੋਟ ਹੀ ਹੋਊਗੀ।
ਦੋ ਛੱਡ। ਠੀਕ ਹੈ, ਠੀਕ ਹੈ। ਲਓ ਭਾਈ ਜੀ, ਅੱਜ ਵੀਰ ਕਹਿੰਦਾ ਕਿ ਮੁੱਲ ਤੁਹਾਡੇ ਚੱਲਣੇ ਆ।
ਹਾਂਜੀ ਹਾਂ, ਮੁੱਲ ਮੇਰੇ ਵੀਰ ਕੇ ਚੱਲਣੇ ਆ।
ਹਾਂਜੀ, ਅਠਾਸੀ ਹਜ਼ਾਰ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ ਹਾਂਜੀ, ਦੁੱਧ ਵੀਰ ਜੀ ਬਾਰਾਂ ਤੋਂ ਪਲੱਸ ਝੋਟੀ ਜਾਊਗੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊ ਵੈਸੇ?
ਹਜੇ ਚੌਥੇ ਦਿਨ ਦੀ ਹਜੇ ਬੋਲਾ ਬਣਦਾ ਜੇ ਝੋਟੀ ਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅੱਜ ਚੌਥਾ ਦਿਨ ਹੈ ਤੇ ਅੱਠ ਨੌ ਲੀਟਰ ਜਿਹੜਾ ਰੈਡੀ ਆ ਬਿਲਕੁਲ।
ਹਾਂਜੀ ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਤੇ ਜਵਾਕ ਦਿਖਾ ਦਿਓ ਵੀਰ ਜੀ।
ਹਾਂ ਜਵਾਬ ਵਿਖਾ ਦਿਓ ਆਹ ਜੇ ਕੱਟਾ, ਇਹ ਆ ਵੀ ਖੋਲ ਦੀ ਝੋਟੀ।
ਆਹ ਵਾਲਾ ਜਵਾਕ ਜੇ ਵੀਰ ਜੀ, ਬਿਲਕੁਲ ਅਜੇ ਕਾਲੀ ਲੋਈਆਂ ਜਵਾਕ ਜੇ ਤੁਸੀਂ।
ਹਾਂਜੀ ਹਾਂ, ਉਹ ਦੂਜੀ ਦਾ ਵੀ ਉਹ ਜੇ ਕੱਟਾ ਆ ਜਿਹੜੀ ਖੋਲਣ ਲੱਗੇ ਪਹਿਲਣ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਹ ਵੀ
ਹਾਂ ਵੀ ਤੂੰ ਖੋਲ ਕੇ ਵਿਖਾ ਭਾਜੀ ਇਹਨਾਂ ਨੂੰ।
ਇਹਦੇ ਥੱਲੇ ਕਿੰਨਾ ਕੁ ਬਾਲਾ ਜੀ?
ਇਹਦੇ ਨੌ ਹੋਊ, ਆਪਣੀ ਅੱਠ ਕਿਲੋ ਦੀ ਗਰੰਟੀ ਹੋਊ ਝੋਟੀ ਦੀ। ਇਹ ਵੀ ਬਿਲਕੁਲ ਤਾਜ਼ੀ ਸੂਈ ਜੇ।
ਅੱਛਾ ਜੀ, ਲਓ ਬਾਈ ਜੀ। ਠੀਕ ਹੈ ਜੀ, ਫੇਸ ਕੁਆਲਿਟੀ ਤੁਸੀਂ ਇਹ ਵੀ ਚੈੱਕ ਕਰ ਸਕਦੇ ਜੇ।
ਹਾਂਜੀ,
ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਲਾ ਕੇ ਤੁਹਾਨੂੰ।
ਬਾਕੀ ਇਹ ਵੀ ਵੇਖ ਲਓ ਐ,
ਤੇ ਇਹਦੇ ਕੋਲ ਕਿੰਨਾ ਜੀ ਭਾਜੀ ਇਸ ਟਾਈਮ?
ਇਹਦੇ ਕੋਲ ਲੀਟਰ ਵਾਲਾ ਅੱਠ ਕਿਲੋ ਹਜੇ ਹੋਊਗਾ।
ਠੀਕ ਹੈ, ਠੀਕ ਹੈ। ਲਓ ਭਾਈ ਅੱਠ।
ਹਾਂਜੀ, ਬਾਕੀ ਚੋਣ ਚਵਾਲ ਸੀਲ ਠੰਡੀ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ। ਲਓ ਬਾਈ, ਅੱਠ ਲੀਟਰ ਜਿਹੜਾ ਬਿਲਕੁਲ ਰੈਡੀ ਆ। ਤੇ ਚੋਣ ਚਾਣ ਵੀ ਵੀਰ ਕਹਿੰਦਾ ਕਿ ਇੱਕ ਨੰਬਰ ਆ, ਬਿਲਕੁਲ ਪੋਲੀ ਚਵਾਈ ਆ। ਤੇ ਇਹਦੇ ਪਿੱਛੇ ਵੀ ਜਵਾਕ ਮੇਲ ਕਾਫ ਆ ਗਿਆ ਜੇ। ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ।
ਬਾਕੀ ਸਿੰਗ ਸੁੰਗ ਵੇਖੋ ਜੱਗੇ ਭਾਜੀ ਕਿੱਡਾ ਸੋਹਣਾ ਝੋਟੀ ਲੱਗਾ।
ਹਾਂਜੀ ਹਾਂਜੀ ਹਾਂਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਐਨ ਗੋਲ ਆ ਬਿਲਕੁਲ। ਇਹ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ। ਤੇ ਇਹ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਵੀਰ ਜੀ ਇਹ ਦਸ ਕਿਲੋ ਦੇ ਆਰਾਮ ਨਾਲ ਕਰ ਜੂ, ਦੋ ਕਿਲੋ ਦੇ ਹਜੇ ਵਧੂਗੀ, ਕਿਉਂਕਿ ਹਜੇ ਮੈਲਾ ਮੂਲਾ ਝੋਟੀ ਨੇ ਮਾਰਨਾ ਜੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲਓ ਭਾਈ ਜੀ, ਅਜੇ ਮੈਲਾ ਮੂਲਾ ਮਾਰਨਾ ਵਾ ਤੇ ਦਸ ਲੀਟਰ ਇਹ ਵੀ ਚਵਾਈ ਜਾਊਗੀ।
ਹਾਂਜੀ ਹਾਂਜੀ
ਤੇ ਆਜੋ ਹੁਣ ਵਹਿੜਾਂ ਤੁਹਾਨੂੰ ਆਪਾਂ ਦਿਖਾਉਂਦੇ ਚੰਗੇ ਕੱਦ ਕਾਠ ਵਾਲੀਆਂ।
ਹਾਂਜੀ,
ਇਹ ਰੇਟ ਭਾਜੀ ਕਿੰਨਾ ਇਹਦਾ?
ਰੇਟ ਵੀਰ ਜੀ ਇਹਦਾ ਮੁੱਲ ਤੇ ਮੈਂ ਕਹਿੰਦਾ ਪਚਾਸੀ ਕਰਦੇ ਜੇ, ਤੇ ਅੱਸੀ ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਮਾਨਤਾਨ।
ਕਰ ਦੋ ਆਪ ਹੀ ਤੁਸੀਂ ਕਰਨਾ ਹੈ, ਜਿੰਨੇ ਤੁਹਾਨੂੰ ਚੰਗੀ ਲੱਗਦੀ ਆ।
ਠੀਕ ਹੈ, ਦੋ ਹਜ਼ਾਰ ਛੱਡ ਦਈਏ।
ਵੇਖ ਲਓ, ਜੇ ਦੋ ਚੰਗਾ ਲੱਗਦਾ ਦੋ ਹੀ ਛੱਡ ਦੋ।
ਲਓ ਬਾਈ ਜੀ, ਅਠੱਤਰ।
ਕੋਈ ਗੱਲ ਨਹੀਂ, ਜਿਸ ਤਰ੍ਹਾਂ ਚ- ਚਰਨਜੀਤ ਭਾਈ ਚੰਗਾ ਲੱਗਦਾ ਤਾਂ। ਹਾਂਜੀ, ਛਿਹੱਤਰ ਹਜ਼ਾਰ ਹੀ ਠੀਕ ਆ।
ਛਿਹੱਤਰ ਹਜ਼ਾਰ। ਲਓ ਬਾਈ ਜੀ, ਛਿਹੱਤਰ ਹਜ਼ਾਰ ਦੀ।
ਛਿਹੱਤਰ ਹਜ਼ਾਰ ਦੀ ਜੇ ਮੇਰੇ ਵੀਰ ਨੇ ਕਹਿ ਛਿਹੱਤਰ ਦੀ ਦਿੱਤਾ।
ਠੀਕ ਹੈ, ਠੀਕ ਹੈ। ਲਓ ਬਾਈ, ਬਾਈ ਤੇ ਅੱਜ
ਮੁੱਲ ਅੱਜ ਮੇਰੇ ਵੀਰਾਂ ਦੂੰ ਦੇ ਹੀ ਆ।
ਠੀਕ ਹੈ, ਠੀਕ ਹੈ ਭਾਜੀ।
ਹਾਂਜੀ
ਲਓ ਬਾਈ ਜੀ, ਛਿਹੱਤਰ ਹਜ਼ਾਰ ਦੀ ਤੇ ਹੁਣ ਬਾਕੀ ਛੋੜ ਛੱਪਾ ਮੌਕੇ ਤੇ ਦੋ ਸੌ ਰੁਪਈਆ ਹੀ ਹੋਣਾ ਵਾ, ਤੇ ਉਸ ਹਿਸਾਬ ਨਾਲ ਹੀ ਅੱਜ ਮੁੱਲ ਵੀਰ ਦਿਆ ਕਰਨਾ।
ਹਾਂਜੀ ਹਾਂਜੀ। ਆ ਵੀਰ ਜੀ ਵੈੜ ਵੇਖੋ, ਇਹ ਸਵੇਰੇ ਸਾਢੇ ਸੱਤ ਪੌਣੇ ਅੱਠ ਵਜੇ ਚਵਾਈ ਵੈੜ ਦੀ, ਦੂਜਾ ਸੂਆ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੱਛਾ ਜੀ।
ਤੇ ਜਵਾਕ ਜੇ ਪਿੱਛੇ? ਠੀਕ ਹੈ ਜੀ, ਮੇਲ ਕਾਫ ਆ ਗਿਆ ਤੇ।
ਹਜੇ ਇਹਨੇ ਮੈਲਾ ਵੈੜ ਤੇ ਮਾਰਨਾ ਜੇ, ਅੱਠ ਨੌ ਦਿਨ ਹੋਏ ਸੂਈ ਨੂੰ ਸਾਰੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਪੰਦਰਾਂ ਕਿਲੋ ਹੀ ਦੁੱਧ ਹੋਊ ਲੀਟਰ ਵਾਲਾ, ਪੰਦਰਾਂ ਤੋਂ ਪਲੱਸ ਹੋਊਗਾ, ਆਪਾਂ ਪੰਦਰਾਂ ਦੱਸਾਂਗੇ।
ਤੇ ਚੌਦਾਂ ਲੀਟਰ? ਠੀਕ ਹੈ। ਲਓ ਬਾਈ ਜੀ, ਪੰਦਰਾਂ। ਠੀਕ ਹੈ ਜੀ। ਲਓ ਬਾਈ ਜੀ, ਪੰਦਰਾਂ ਲੀਟਰ ਬਿਲਕੁਲ ਰੈਡੀ ਆ।
ਹਾਂਜੀ
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ।
ਜੱਗੇ ਭਾਜੀ, ਪੰਦਰਾਂ ਤੋਂ ਪਲੱਸ ਹੋਊਗਾ ਤਾਂ ਮੰਨ ਲਓ ਜਿਹੜਾ ਚਵਾਵਾਂ ਦੁੱਧ ਆ, ਪਰ ਆਪਾਂ ਪੰਦਰਾਂ ਦੱਸਾਂਗੇ ਜੇ ਅੱਜ ਹੀ ਸਵੇਰੇ ਆਈ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਪੰਦਰਾਂ ਤੋਂ ਵੱਧ ਹੀ ਹੋਊਗਾ ਦੁੱਧ, ਵੀਰ ਕਹਿੰਦਾ ਕਿ ਬਾਕੀ ਪੰਦਰਾਂ ਲੀਟਰ ਦੀ ਫੁੱਲ ਗਰੰਟੀ ਆਪਣੀ।
ਹਾਂਜੀ,
ਤੇ ਚੈੱਕ ਕਰ ਸਕਦੇ, ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਤੇ ਹਾਈਟ ਲੈਂਥ ਵੀ ਬਹੁਤ ਚੰਗੀ ਆ ਵੈੜ ਦੀ।
ਦੁੱਧ ਵੀਹ ਕਿਲੋ ਤੋਂ ਜੱਗੇ ਭਾਜੀ ਟੱਪੂਗੀ ਵੈੜ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਹਵਾਨੇ ਤੇ ਤੁਹਾਨੂੰ ਨਾੜਾਂ ਨੂੜਾਂ ਵੀ ਦਿਖਾਉਂਦੇ ਆ, ਕਾਫੀ ਆ।
ਜਾਤ ਨਸਲ ਬਰੀਡ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ। ਲਓ ਭਾਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਬਰੀਡ ਦੇ ਵਿੱਚ ਆ ਤੇ ਚੰਗੇ ਚੰਗੇ ਕੱਦ ਕਾਠ ਵਾਲੀ ਆ। ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਹਵਾਨੇ ਤੇ ਨਾੜਾਂ ਨੂੜਾਂ ਵੀ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਇਹੋ ਜਿਹੀਆਂ ਵੈੜਾਂ ਦਾ ਲੋਕ ਅੱਸੀ ਅੱਸੀ ਹਜ਼ਾਰ ਮੰਗੀ ਜਾਂਦੇ ਆ ਨਾ, ਆਪਾਂ ਇਹਦਾ ਮੁੱਲ ਪੈਂਹਠ ਕਰਦੇ ਜੇ ਤੇ ਸੱਠ ਦੀ ਦੇ ਦਈਏ ਭਾਜੀ।
ਹਾਂਜੀ। ਅੱਛਾ ਜੀ। ਦੱਸ ਦਈਏ ਵੀ ਹਾਂ ਨਾ।
ਹਾਂ ਨਾ ਹੀ, ਹਾਂ ਨਾ ਹੀ ਭਾਜੀ, ਇਹ ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਅਠਵੰਜਾ ਹਜ਼ਾਰ ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ।
ਹਾਂਜੀ ਹਾਂਜੀ ਹਾਂਜੀ। ਬਾਕੀ ਵੈੜ ਵੇਖ ਲਓ, ਪੂਰੀ ਜਾਤ ਨਸਲ ਚ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆ ਜਾਓ ਪੰਜਵੇਂ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ, ਇਹ ਵੀ ਜੀ ਦੂਜਾ ਸੂਆ ਵੈੜ ਸੂਣੀ ਜੇ, ਇਹਦੇ ਆਪਣੇ ਘਰੋਂ ਹੀ ਆਈ ਆ ਵੈੜ, ਤੇ ਪਹਿਲੇ ਸੂਏ ਅਠਾਰਾਂ ਕਿਲੋ ਤੋਂ ਪਲੱਸ ਵੈੜ ਨੇ ਦੁੱਧ ਦਿੱਤਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਸਵੇਰੇ ਹੀ ਆਈ ਆ ਵੈੜ।
ਅੱਛਾ ਅੱਛਾ।
ਅੱਜ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਵੀਰ ਜੀ।
ਇਹ ਕਿੰਨਾ ਕੁ ਟਾਈਮ ਖੜਦੀ ਇਹਦੇ?
ਉਹ ਜਿਸ ਤਰ੍ਹਾਂ ਮੈਂ ਨਹੀਂ ਬਣੀ ਝੋਟੀ, ਇਹਦੇ ਨਾਲੋਂ ਵੀ ਵੱਧ ਬਣਦੀ ਹੁੰਦੀ ਸੀ ਵੈੜ।
ਹਾਂਜੀ। ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ। ਥਣ ਭਾਂਡਾ ਵੇਖੋ ਵੈੜ ਦਾ, ਬਾਕੀ ਠੰਡੀ ਸੀਲ ਆ, ਹੈ ਵੀ ਕਰਾਸ ਚ ਆ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਇਹਦੀ ਢਿੱਲ। ਠੀਕ ਹੈ। ਲਓ ਭਾਜੀ, ਕ੍ਰੋਸ ਦੇ ਵਿੱਚ ਆ ਗਈ ਹੈ ਵੀ ਤੇ ਬਾਕੀ ਹਵਾਨੇ ਤੇ ਢਿੱਲਾ ਢੋਲਾ ਜੇ ਕਾਫੀ ਆ ਤੇ ਸੂਣ ਤੱਕ ਚਲੋ।
ਬਾਕੀ ਕੱਦ ਵਜਨ ਵੇਖੋ ਭਾਜੀ ਕਿੰਨਾ ਵੈੜ ਦਾ,
ਹਾਂਜੀ ਹਾਂਜੀ, ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ। ਅਜੇ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਦਸ ਦਿਨ ਪਏ ਅਜੇ ਬਾਕੀ, ਤੇ ਚਲੋ ਇੱਕ ਅੱਧਾ ਦਿਨ ਤਾਂ ਠਾਂ ਵੀ ਹੋ ਸਕਦਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਇਹਦਾ, ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗੈਪ।
ਬਾਕੀ ਠੰਡੀ ਸੀਲ ਬਹੁਤ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਸੱਠ ਕਰਦੇ ਜੇ ਤੇ ਪਚਵੰਜਾ ਦੀ ਦੇ ਦਈਏ।
ਅੱਛਾ ਜੀ। ਇਹ ਵੀ ਜੱਸ ਨੂੰ ਵੀ ਦੱਸੀਏ ਫਿਰ।
ਹਾਂ ਨਾ ਹੀ, ਹਾਂ ਨਾ ਹੀ, ਫਿਰ ਪੰਜਾਹ ਹਜ਼ਾਰ ਦੀ ਭਾਈ ਦੇ ਦਿੰਦੇ ਆ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਪੰਜਾਹ ਹਜ਼ਾਰ ਦੀ ਤੇ ਚੰਗਾ ਦੁੱਧ ਚਵਾਈ ਜਾਊਗੀ ਤੇ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ। ਕੱਦ ਵਜਨ ਵੇਖੋ, ਬਾਕੀ ਸੋਹਣੀ ਆ ਜਿੰਨੀ ਵੀ ਹੈਗੀ ਆ।
ਹਾਂਜੀ ਹਾਂਜੀ, ਕ੍ਰੋਸ ਦੇ ਵਿੱਚ ਆ ਗਈ ਆ ਤੇ ਚਲੋ ਫੈਟ ਕੁਆਲਿਟੀ ਵੀ ਚੰਗੀ ਹੁੰਦੀ, ਤੁਹਾਨੂੰ ਪਤਾ ਫੈਟ ਫੈਟ ਦੂਜਾ ਕ੍ਰੋਸ ਪਸ਼ੂ ਦੀ।
ਹਾਂਜੀ, ਕਰੋਸ ਦੇ ਵਿੱਚ ਆ ਗਈ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਇਹ ਵੇਖੋ।
ਇੰਨੀ ਠੰਡੀ ਭਾਜੀ, ਆਹ ਥੱਲੇ ਬੱਚਾ ਬੈਠਾ ਰਹੇ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੇ ਅੱਜ ਢਿੱਲਾ ਢੁੱਲਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਕਾਫੀ ਆ।
ਹਾਂਜੀ। ਆ ਵੇਖੋ, ਇੰਨੀ ਇੰਨੀ ਪਛਾਣ ਹੋਣੀ।
ਤੇ ਚਲੋ ਉਨੀ ਅੱਗੇ ਨੂੰ ਬਣ ਜਾਣਾ ਤੇ ਉਨੀ ਇਹਨੇ ਪਿੱਛੇ ਨੂੰ ਬਣ ਜਾਣਾ ਵਾ।
ਹਾਂਜੀ। ਹਾਂਜੀ ਹਾਂਜੀ।
ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ, ਜਾਇਜ਼ ਮੁੱਲ ਵਿੱਚ ਹੁੰਦੇ ਆ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।